ਕਿਤਾਜ ਦੇ ਵਿੱਚ ਕੋਈ ਕੋਈ ਪ੍ਰਿਆਮ ਸਰਕਲ ਚ ਚੱਕ ਰਹੇ ਨੇ ਇਹਨਾਂ ਦੇ ਪਤਾ ਇਨੀਸ਼ੀਅਲੀ ਜਿਹੜੇ ਹੈਗੇ ਉਹ ਇੱਕ ਅਕਿਊਜ਼ਡ ਅਨੂਕ ਕੁਮਾਰ ਰੇਲਸ ਜਿੱਥੇ ਜਿਹੜਾ ਹੈਗਾ ਉਹ ਬਾਈ ਨੇ ਮਲਟੀਫੈਂਸੀ ਉਸ ਤੋਂ ਇਲਾਵਾ ਬਾਕੀ ਰਿਚ 25डीसी ਇੱਕ ਮੋਟਰਸਾਈਕਲ ਤੇ ਆ ਕੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਇਸ ਕਤਲ ਨੂੰ ਅੰਜਾਮ ਦਿੱਤਾ ਸੀ ਜਿਹੜਾ ਅਸੀਂ ਸਟੇਫ ਕੋਲੋਂ ਉਨ੍ਹਾਂ ਸਮੂਹ ਕਿੱਥੇ ਸਾਡੀ ਟੀਮ ਨੇ ਅੱਗੇ ਇਨਵੈਸਟੀਗੇਟ ਕਰਦੇ ਵੇ ਪਹਿਲਾਂ ਇਨੀਸ਼ੀਅਲੀ ਜਿਹੜੇ ਤਿੰਨ ਮੀਨਾ ਗੋਸ ਬਾਈਕ ਦਾ ਸੀਰੀਅਲ ਨੰਬਰ ਦੀ ਪਛਾਣ ਅਨੂਕਮਾਰ ਏਲੀਅਸ ਵਿਕੀ ਅਮਨਪ੍ਰੀਤ ਏਲੀਅਸ ਮਨੀਸ਼ ਤੇ ਰੋਹਿਤ ਏਲੀਅਸ ਸੂਰਜ ਦੇ ਨਾਮ ਤੋਂ ਸੀ। ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮ ਨੇ ਵਿਥਿਨ ਆਈ ਥਿੰਕ 24 ਆਵਰਸ ਜਿਹੜਾ ਹੈਗਾ ਉਹ ਅਸੀਂ ਇੱਕ ਇੱਕ ਅਕਿਊ ਸੂਰਜ ਕੁਮਾਰ ਮਨੀਸ਼ ਦੇ ਰਸਟ ਕੀਤਾ। ਇਸ ਤੋਂ ਫਾਰਦਰ ਜਿਹੜਾ ਹੈਗਾ ਉਹ ਤਫਤੀਸ਼ ਕਰਦੇ ਹੋਏ ਕਿਉਂਕਿ ਜਿਹੜਾ ਵਿਕੀ ਹੈਗਾ ਉਹਦਾ ਬ੍ਰਦਰ ਵੀ ਇੱਕ ਕੇਸ ਸੇ ਪਹਿਲਾਂ ਤੋਂ ਉਹਨਾਂ ਦਾ ਕਹਾਕਾ ਤੇ ਵਿੱਕੀ ਵੀ 1307 ਦੋਨੋਂ ਹੀ ਸੇਮ ਪੀਸ ਤੇ ਹੈਗੇ ਤੇ ਥੋੜਾ ਜਿਹਾ ਕ੍ਰਿਮੀਨਲ ਟਾਈਪ ਦੀ ਉਹਨਾਂ ਦੀ ਮੈਂਟੈਲਿਟੀ ਹੈਗੀ ਆ ਇਨਵੈਸਟੀਗੇਸ਼ਨ ਦੇ ਸਿਸਟਮ ਨਾਲ ਤੇ ਮੋਬਾਈਲ ਫੋਨਸ ਦੇ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਹੁੰਦੀ ਜਿਹੋ ਨਾਲ ਵੈਲ ਇਨਫਾਰਮਡ ਹੈਗੇ ਤੇ ਇਹਨਾਂ ਨੇ ਆਪਣੇ ਮੋਬਾਈਲ ਫੋਨਸ ਉਹ ਜਰਾ ਬੰਦ ਕਰਕੇ ਜਿਹੜੇ ਟੈਕਨੀਕਲ ਸਪੋਰਟ ਹੁੰਦਾ ਉਹਨੂੰ ਸਾਰੇ ਨੂੰ ਇਹਨਾਂ ਨੇ ਹੈਂਪਰ ਕੀਤਾ ਤੇ ਫਿਰ ਅਸੀਂ ਜਿਹੜੇ ਹੈਗੇ ਸਾਡੀ ਟੀਮ ਚ ਨੇ ਐਸਪੀ ਡੀ ਦੀ ਅਗਵਾਈ ਹੇਠ ਡੀਐਸਪੀ ਬੀ ਦੀ ਅਗਵਾਈ ਹੇਠ ਇੰਚਾਰਜ ਸੀਆਈਏ ਐਸਐਚਓ ਹਰਿਆਣਾ ਅਮ ਐਸਐਚਓ ਦਸੂਆ ਐਸਐਚਓ ਮੇਟੀਆਣਾ ਐਸਐਚਓ ਹਾਜੀਪੁਰ ਅਸੀਂ ਕੁਛ ਬਾਰਲੇ ਜ਼ਿਲ੍ਹੇ ਦੀ ਵੀ ਮਦਦ ਲਈਤੀ ਜਿਹਦੇ ਵਿੱਚ ਐਸਐਸਪੀ ਆਪਣੇ ਕਪੂਰਥਲਾ ਦੀ ਹੈਲਪ ਐਸਐਸਪੀ ਜਿਹੜੇ ਮਰੂੜ ਦੀ ਹੈਲਪ ਸੀਪੀ ਸਾਹਿਬ ਜ਼ਿਲ੍ਹਾ ਨਰ ਦੀ ਹੈਲਪ ਜਿਹੜੀ ਹੈਗੀ ਬਾਕੀ ਬਹੁਤ ਟਾਈਮ ਪਾਸੇ ਲੈਂਦੇ ਰਿਆਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਡੀਆਈਐਸ ਸਾਥੀ ਤੁਹਾਨੂੰ ਗਾਈਡ ਕਰਦੇ ਰੇ ਤੇ ਹਿਊਮਨ ਇੰਟ ਦੇ ਰਾਹੀਂ ਅਸੀਂ ਫਾਲੋਅ ਅਪ ਕਰਦੇ ਹੋਏ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਅ ਇਨੀਸ਼ially ਵਜਨ ਚ ਮਦਦ ਕੀਤੀ ਉਹ ਇੱਕ ਸੰਮੇਤ ਕੁਮਾਰ ਨੂੰ ਸੀ ਆਇਡੈਂਟੀਫਾਈਡ ਕੀਤਾ ਜੀ ਨੇ ਆਪਣੀ ਸਵਿਫਟ ਕਾਰ ਚ ਇਨਨੂੰ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਦੋਂ ਆਪਣੀ ਸਵਿਫਟ ਕਾਰ ਚ ਬਿਠਾ ਕੇ ਅੱਗੇ ਛੱਡ ਕੇ ਆਇਆ ਜਦੋਂ ਇਹਨਾਂ ਦੀ ਬਾਈਕ ਦਾ ਕੰਟਰੋਲ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਉਸਦੇ ਬਾਅਦ ਅਸੀਂ ਇੱਕ ਗੋਪੀ ਤੇ ਇੱਕ ਮਨਦੀਪ ਦੀ ਪਛਾਣ ਕੀਤੀ ਜਿਨ੍ਹਾਂ ਨੇ ਅੱਗੇ ਦੀ ਬਾਈਕ ਨੂੰ ਕੰਟਰੋਲ ਕੋ ਆਇਆ ਤੇ ਇਹਨੂੰ ਅਜਮ ਚ ਹੈਲਪ ਦਿੱਤੀ ਮਨਦੀਪ ਕੁਮਾਰ ਤੇ ਗੋਪੀ ਨੂੰ ਅਸੀਂ ਰੀਸੈਂਟਲੀ ਅਰੈਸਟ ਕੀਤਾ ਤੇ ਉਹਨਾਂ ਦੇ ਕੁਸਤਾਸ ਤੋਂ ਤੇ ਔਰ ਬਾਕੀ ਹਿਮਨ ਇਨਪੁਟ ਤੋਂ ਸਾਨੂੰ ਕਿਊ ਮਿਲੇ ਕੁਝ ਵਾਈਟਲ ਕਿਊ ਜਿਹੜੇ ਮਿਲੇ ਤੇ ਐਟ ది ਸੇਮ ਟਾਈਮ ਉਸ ਟੈਕਨੀਕਲ ਵੀ ਅਸੀਂ ਇਨਵੈਸਟੀਗੇਟ ਕੀਤਾ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਕੱਲ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਾਫੀ ਟਾਈਮ ਤੋਂ ਸਾਡੀ ਟੀਮ ਵੱਖਰੇ ਉਹਦੇ ਥਾਂ ਤੇ ਮੂਵ ਕਰ ਰਹੀ ਸੀਗੀ ਬਟ ਕੱਲ ਸਪੈਸੀਫਿਕ ਇਨਫੋਰਮੇਸ਼ਨ ਪਹਿਲਾਂ ਜਿਹੜਾ ਹੈਗਾ ਦੋਸ਼ੀ ਹੁਸ਼ਾਰਪੁਰ ਸ਼ਹਿਰ ਚ ਮੂਵ ਕਰਦਾ ਹੋਇਆ ਆ ਰਿਪੋਰਟ ਤਿਆਰ ਜਿਹਦੇ ਵਿੱਚ ਆ ਬਜਵਾੜਾ ਫੋਟਰ ਵਾਲੇ ਪਾਸੇ ਇਥੇ ਇਧਰ ਦੇਖਿਆ ਤੇ ਉੱਥੇ ਸਾਡੀ ਟੀਮਸ ਨੇ ਸੀਸੀਟੀਵੀ ਫੁਟੇਜ ਤੇ ਉਹ ਸਾਰੀ ਚੀਜ਼ਾਂ ਚੈੱਕ ਕੀਤੀ ਉਸ ਤੋਂ ਬਾਅਦ ਹਿਊਮਨ ਇਨਪੁਟ ਸਾਡੇ ਕੋਲ ਜਿਹੜੀ ਆਈ ਤੇ ਬਾਕੀ ਸਾਡੇ ਉਹਦੇ ਰਾਹੀਂ ਜਿਹੜਾ ਹੈਗਾ ਪਤਾ ਲੱਗਿਆ ਕਿ ਦਸਵਾ ਵਾਲੇ ਪਾਸੇ ਮੂਵ ਕਰ ਰਿਹਾ ਹੈ ਤੇ ਦੋ ਲੋਗ ਹੈਗੇ ਤੇ ਦੋ ਲੋਗ ਜਿਹੜੇ ਦੋਨੋਂ ਹੀ ਦੋਸ਼ੀ ਮਨੀਸ਼ ਕੁਮਾਰ ਅਤੇ ਅਨੂਕ ਕੁਮਾਰ ਦੇ ਰਿਹਾ ਹੈਗੇ ਉਹ ਦੋਨੋਂ ਮੂਵ ਕਰ ਰਹੇ ਸੀਗੇ ਵਕ ਵਕ ਟੀਮਾਂ ਸਾਡੀ ਇਸ ਚੀਜ਼ ਜਿਹਨਾਂ ਨੂੰ ਫੜਨ ਵਾਸਤੇ ਦੇ ਗਰੁੱਪ ਕਿੰਨੇ ਆ ਜਿਹਦੇ ਵਿੱਚ ਐਸਐਚਓ ਦਸਵਾਕ ਕੀ ਮੁੰਦਰ ਵਾਲੇ ਪਾਸੇ ਦੋ ਜਾਸ ਜੋ ਹਰਿਆਣਾ ਦੇ 385 ਦੇ ਤਿੰਨ ਡੀਐਸਪੀ ਬੀ ਤੇ ਹੋਰ ਬਾਕੀ ਐਸਐਚਓ ਦੀ ਕੀ ਮਾਮਕਰੀ ਉਤਰੀ ਸਿਵਲ ਜੇ ਤੇ ਯੂਨੀਫਾਰਮ ਜੇ ਤੇ ਸਾਰੀ ਉਹਨਾਂ ਨੇ ਤੇ ਜਦੋਂ ਕਾਫੀ ਰਾਤ ਨੂੰ ਜਦੋਂ ਲਗਭਗ 10:30 ਦੇ ਆਸ-ਪਾਸ ਜਿਹਨੂੰ ਚੇਸ ਕਰ ਰਹੇ ਸੀ ਇਹ ਉਸ ਟਾਈਮ ਜਿਹੜਾ ਹੈਗਾ ਇੱਕ ਬ੍ਰੀਫ ਐਕਸਚੇਂਜ ਆਫ ਫਾਇਰ ਉਹਨਾਂ ਨੇ ਕੀਤਾ ਕਿਉਂਕਿ ਆ ਬੜੇ ਹਬਿਚੂਲ ਜਿਹੜਾ ਹੈਗੇ ਹੈਗੇ ਤੇ ਇਹਨਾਂ ਕੋਲੇ ਬਤਨ ਸੀਗਾ ਬੰਦੇ ਕੋਲੇ ਅਨੁਭ ਕੁਮਾਰ ਤੇ ਇਹਨਾਂ ਨੇ ਪੁਲਿਸ ਪਾਰਟੀ ਜਿਹਨੂੰ ਬਿਲਕੁਲ ক্লোਜ਼ਲੀ ਫੋਲੋ ਕਰ ਰਹੀ ਸੀ ਤੇ ਜਦੋਂ ਫੜਨ ਲਗੇ ਤੇ ਇਹਨਾਂ ਨੇ ਫਾਇਰ ਕੀਤਾ ਤੇ ਐਕਸਚੇਂਜ ਆਫ ਫਾਇਰਸ ਹੈ ਅਨੁਭ ਕੁਮਾਰ ਜਿਹੜਾ ਜਿਹੜਾ ਨਾਮ ਜਿਹੜਾ ਕਿ ਹੈਗਾ ਜਿਹੜਾ ਸ਼ੂਟਰ ਸੀਗਾ ਜਿਹਨੇ ਕਤਲ ਕੀਤਾ ਗੋਲੀ ਚਲਾ ਕੇ ਉਹਦੇ ਲੱਗ ਤੇ ਜਿਹੜੀ ਹੈਗੀ ਦੋ ਗੋਲੀਆਂ ਲੱਗੀ ਤੇ ਉਸ ਤੋਂ ਬਾਅਦ ਦਾ ਸੀ ਫੜਿਆ ਹੈ ਉਹਨੂੰ ਤੇ ਉਸ ਤੋਂ ਉਹਦੀ ਜਿਹੜੀ ਇਨਫੋਰਮੇਸ਼ਨ ਸੀ ਉਹਦੇ ਆਧਾਰ ਤੇ ਫਰਦਰ ਦੇ ਨਾਲ ਸਾਥੀ ਸੀਗਾ ਇੱਕ ਨਰਮਨਿਸ਼ ਕੁਮਾਰ ਉਹਨੂੰ ਤੇ ਉਹਦੇ ਇੱਕ ਬ੍ਰਦਰ ਨੂੰ ਜਿਹੜਾ ਕਿ ਇਹਨਾਂ ਨੂੰ ਮਜਨ ਚ ਕਾਫੀ ਮਦਦ ਕਰ ਰਿਹਾ ਸੀ ਗਾ ਕਰਨ ਉਹਨਾਂ ਨੂੰ ਸਾਡੀ ਟੀਮ ਨੇ ਆਜ ਅਰਲੀ ਮਾਰਨਿੰਗ ਆ ਕੇ ਕੀਤਾ ਤੇ ਹੁਣ ਤੱਕ ਜਿਹੜਾ ਹੈਗਾ ਇਸ ਕੇਸ ਚ ਜਿਹੜੇ 3 ਦੋਸ਼ੀ ਸੀਗੇ ਮੇਨ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਕਿਹਨੂੰ ਦੋਸ਼ੀ ਫੜੇ ਗਏ ਹੈਗੇ ਤੇ ਉਸ ਤੋਂ ਇਲਾਵਾ 4 ਲੋਕ ਉਹ ਜਿਨ੍ਹਾਂ ਨੇ ਇਹਨਾਂ ਨੂੰ ਮਜਨ ਚ ਮਦਦ ਕੀਤੀ ਇਹਨਾਂ ਨੂੰ ਸ਼ੈਲਟਰ ਕੀਤਾ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਉਂਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਫਿਰ ਪਹਿਲਾਂ ਸਿਵਲ ਹਸਪੀਟਲੋਂ ਨੂੰ ਇਮੀਡੀਏਟਲੀ ਟਰੀਟਮੈਂਟ ਵਾਸਤੇ ਲਿਆ ਗਿਆ ਇੱਥੋਂ ਉਹਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਹਸਪੀਟਲ ਚ ਤੇ ਉੱਥੇ ਉਹਨੂੰ ਅੰਡਰ ਟਰੀਟਮੈਂਟ ਹੈਗਾ ਤੇ ਉਹ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਸ ਤੋਂ ਹੁਣ ਅੱਗੇ ਤਰ੍ਹਾਂ ਦੇ ਤੌਰੋਂ ਉਹ ਡਿਸਚਾਰਜ ਸੰਦਾਂ ਟਰੀਟਮੈਂਟ ਤੋਂ ਬਾਅਦ ਬਟ ਇਨੀਸ਼ੀਅਲੀ ਜਿਹੜੀ ਚੀਜ਼ ਆਈ ਹੈ ਕਿ ਇਹਨਾਂ ਨੇ ਬਜਨ ਤੇ ਮਦਦ ਵੀ ਕੀਤੀ ਇਹਨਾਂ ਨੇ ਵੈਪਨ ਵਾਸਤੇ ਵੀ ਜਿਹੜਾ ਹੈਗੇ ਨੂੰ ਹੈਲਪ ਕੀਤੀ ਕਿੱਥੋਂ ਅਰੇਂਜ ਕਰਨਾ ਕਿਸ ਤਰੀਕੇ ਨਾਲ ਅਰੇਂਜ ਕਰਨਾ ਬਾਕੀ ਅਸੀਂ ਓ ਤੇ ਅਗਲੀ ਅਪਡੇਟ ਸੁਤੰਨ ਸ਼ੇਅਰ ਕਰਾਂਗਾ ਸਰਕਾਰਨ ਕੀ ਰਿਆ ਮੁੱਖ ਕਾਰਨ ਕੀ ਰਿਆ ਹੈ ਇੱਕ ਕਤਲ ਕਰਨ ਦੇ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਪਿਛਲੀ ਵੀ ਸੀ ਚ ਜੇ ਆਪਾਂ ਕੀਤਾ ਸੀ ਯਾਰ ਹੁਣ ਤੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਕੱਲ ਜਿਹੜਾ ਹੈਗਾ ਇੱਕ ਗ੍ਰੀਫ ਐਕਸੈਂਟ ਜੋ ਫਾਇਰ ਚੈਂਜਡ ਹੋਇਆ ਹੈਗਾ ਤੇ ਉਹ ਸੀਰੀਅਸਲੀ ਇੰਜਰਡ ਹੈਗਾ ਹੀ ਇਜ਼ ਐਡਮਿਟਿਡ ਇਨ ਅੰਮ੍ਰਿਤਸਰ ਹਸਪੀਟਲ ਆਫਟਰ ਰੈਫਰਲ ਤੋਂ ਉਹ ਹੁਣ ਤੱਕ ਜਿਹੜਾ ਹੈਗਾ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਹੈਗੇ ਪਰ ਜਿੰਨੇ ਕਸੀ ਗੱਲਬਾਤ ਕੀਤੀ ਹੈਗੀ ਬਾਕੀ ਦੋਸ਼ਿਆਂ ਨਾਲ ਫੜਿਆ ਹੈਗਾ ਤੇ ਪ੍ਰਾਇਮਰ ਸਾਈਜ ਜਿਹੜਾ ਹੈਗਾ ਕਿ 1 ਵਜੇ ਜਿਹੜੀ ਹੈਗੀ ਉਹ ਤੋਂ ਆ ਹੈਗੀ ਜਿਹੜੇ ਤੁਸੀਂ ਪਿਛਲੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੇ ਲੜਾਈ ਝਗੜਾ ਹੋਇਆ ਸੀਗਾ ਕੁਝ ਲੋਕਾਂ ਨਾਲ ਤੇ ਉਹਦੇ ਵਿੱਚ ਆ ਉਸ ਚੀਜ਼ ਨੂੰ ਜਿਹੜਾ ਦੋਸ਼ੀ ਹੈਗਾ ਉਹ ਸਰਪੰਚ ਦੇ ਨਾਲ ਜੋੜ ਕੇ ਦਿਖ ਰਿਹਾ ਸੀਗਾ ਤੇ ਇਹਦੇ ਨਾਲ ਦੇ ਸਾਥੀਆਂ ਨੇ ਇਹਨੂੰ ਕਾਫੀ ਪ੍ਰਵੋਕ ਕੀਤਾ ਉਸ ਚੀਜ਼ ਬਾਰੇ ਜਿਹੜੀ ਇਹਦੀ ਵੀਡੀਓ ਵਾਇਰਲ ਹੋਈ ਕਿ ਤੇਰੀ ਵੀ ਮਤਲਬ ਕਾਫੀ ਉਹਨੂੰ ਅਬਿਊਸ ਤੇ ਪ੍ਰਵੋਕ ਤੇ ਇਮਿਲੇਟ ਕੀਤਾ ਕਿਤਾ ਕਿ ਤੇਰੇ ਕਰਕੇ ਬਦਨਾਮੀ ਬਹੁਤ ਹੋਈ ਹੈ ਸਾਡੀ ਤੇ ਤੂੰ ਕਿਸੇ ਲੋਗ ਨਹੀਂ ਹੈ ਇਸ ਟਾਈਪ ਚ ਤੇ ਉਸ ਚੀਜ਼ ਨੇ ਪ੍ਰੋਵੋਕ ਕੀਤਾ ਇਸ ਕ੍ਰਾਈਮ ਨੂੰ ਕਮਿਟ ਕਰਨ ਵਾਸਤੇ ਬਟ ਜਿਹੜਾ ਹੈਗਾ ਆ ਕੱਲੀ ਵਜੇ ਜਿਹੜੀ ਹੈਗੀ ਉਦੋਂ ਤੱਕ ਸਾਬਿਤ ਨਹੀਂ ਹੋ ਜਾਂਦੀ ਹੈ ਕਿ ਜਦੋਂ ਤੱਕ ਕਿ ਉਹ ਦਾ ਚੂਜ਼ਡ ਆ ਕਿ ਇਸ ਚੀਜ਼ ਨੂੰ ਕਲੈਰੀਫਾਈ ਨਹੀਂ ਕਰਦਾ ਕੰਫੈਸ ਨਹੀਂ ਕਰਦਾ ਹੈਗਾ ਤੇ ਐਟ ਦੀ ਸੇਮ ਟਾਈਮ ਸਾਡੀ ਇਨਵੈਸਟੀਗੇਸ਼ਨ ਸਾ ਕੋਰੋਬੋਰੇਟ ਨਹੀਂ ਹੋਣੀ ਐਟ ਦੀ ਸੇਮ ਟਾਈਮ ਇਹਨਾਂ ਦੇ ਜਿਹੜੇ ਮੈਂ ਤੁਹਾਨੂੰ ਕਿਹਾ ਕਿ ਇਹਦਾ ਬ੍ਰਦਰ ਜਿਹੜਾ ਹੈਗਾ ਉਹ ਹੀ ਇਸ ਵਨ ਆਫ ਦੀ ਮੇਨ ਰੀਜ਼ਨ ਜਿਸ ਨੇ ਇਹਨੂੰ ਪ੍ਰੋਵੋਕ ਕੀਤਾ ਇਸ ਚੀਜ਼ ਵਾਸਤੇ ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਲਈ ਆਈ ਹੈਗੀ ਬਾਕੀ ਅਸੀਂ ਔਰ ਇਨਵੈਸਟੀਗੇਟਿੰਗ ਨੂੰ ਕਰ ਰਹੇ ਹਾਂ ਫਰਦਰ ਤੇ ਇਨ ਡੈਪਥ ਇਨਵੈਸਟੀਗੇਸ਼ਨ ਜਿਹੜੀ ਹੈਗੀ ਆਪਾਂ ਕਰਾਂਗੇ ਇਹਦੇ ਕੇਸ ਦੇ ਅੰਦਰ ਕਿ ਵੈਪਨ ਦਾ ਸੋਰਸ ਕਿੱਥੋਂ ਤੱਕ ਬੋਲੇ ਇਹਨਾਂ ਨੇ ਫੈਸਿਲਿਟੇਟ ਕੀਤਾ ਬਟ ਕਿਹੜੇ ਬੰਦੇ ਰਾਹੀਂ ਜਿਹੜਾ ਹੈ ਜਿਹਦੇ ਕੋਲ ਇਹ ਵਰਤਨ ਪਹੁੰਚਿਆ ਇਹ ਮੇਰੇ ਵੀ ਇਨਾ ਵਿੱਚ ਕੋਈ ਕਿਸੇ ਬੰਦੇ ਨੇ ਬਿਆਨ ਦਿੱਤਾ ਹੋਇਆ ਪਰ ਜਦੋਂ ਤੱਕ ਉਸਤਾ ਅਸੀਂ ਡਿਟੇਲ ਚ ਨਹੀਂ ਕਰ ਲੈਂਦੇ ਉਦੋਂ ਤੱਕ ਅਸੀਂ ਕਿਸੇ ਕਿਸੇ ਤਰੀਕਾ ਪਿੱਛੀ ਸਰ ਬੱਚਾ ਜਾਣ ਤੋਂ ਪਹਿਲੇ ਹਾਂਜੀ ਹਾਂਜੀ ਮੈਂ ਤੁਹਾਨੂੰ ਕ੍ਰਿਮਨਲ ਰਿਕਾਰਡ ਸਾਰਿਆਂ ਦਾ ਹੀ ਦੱਸ ਦਿੰਦਾ ਤਿੰਨ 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 ਮੈਂ ਸਾਰਿਆਂ ਦਾ ਕ੍ਰਿਮਨਲ ਰਿਕਾਰਡ ਦੱਸ ਦਿੰਦਾ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਕ ਜਿਹੜੀ ਸਾਡੀ ਬਰਾਮਦਗੀ ਹੈਗੀ ਉਹ ਹੁਣ ਤੱਕ ਜਿਹੜਾ ਹੈਗਾ ਇੱਕ ਅਸੀਂ ਪਿਸਤੌਲ ਪਿਸਤੌਲ ਜਿਹੜਾ ਹੈਗਾ 32 ਬੋਰ 3 ਰਾਉਂਡਸ ਦੇ ਨਾਲ ਰਿਕਵਰ ਕੀਤਾ ਹੈਗਾ ਇੱਕ ਦਾਤਰ ਅਸੇ ਰਿਕਵਰ ਕੀਤਾ ਇੱਕ ਸਪੇਕਟ ਕਾਰ ਜਿਹਦੇ ਇੱਕ ਜਿਸ ਕਾਰ ਚ ਜਿਹੜਾ ਹੈਗਾ ਇਹਨਾਂ ਨੂੰ ਇਨੀਸ਼ੀਅਲੀ ਭਜਨ ਚ ਹੈਲਪ ਕੀਤੀ ਗਈ ਔਰ ਰਿਕਵਰ ਕੀਤੀ ਗਈ ਇੱਕ ਪਲੇਟਨਾ ਮੋਟਰਸਾਈਕਲ ਜਿਹਦੇ ਜਿੱਤੇ ਕ੍ਰਾਈਮ ਕੀਤਾ ਗਿਆ ਸੀਗਾ ਔਰ ਰਿਕਵਰ ਕੀਤੀ ਗਈ ਇੱਕ ਮੋਟਰਸਾਈਕਲ ਜਿੱਤੇ ਕਲਾ ਭਜਨ ਦੀ ਕੋਸ਼ਿਸ਼ ਕਰ ਰਹਾ ਸੀਗਾ ਉਹ ਮੋਟਰਸਾਈਕਲ ਅਸੀਂ ਰਿਕਵਰ ਕੀਤੀ ਗਈ ਜਿਹੜੇ ਦੋਸ਼ੀ ਮੈਂ ਤੁਹਾਨੂੰ ਦੱਸਿਆ ਕਿ 7 ਦੋਸ਼ੀ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ ਇਸ ਕੇਸ 'ਚ ਹੁਣ ਅਲੀ ਮਾਰਨਿੰਗ ਤੱਕ ਅੱਜ ਸਵੇਰ ਤੱਕ ਤੇ ਜਿਹੜੇ ਹੈਗੇ ਆ ਜਿਹੜਾ ਕੱਲ ਬਰੀਫ ਇਸ ਜਿਹੜਾ ਫਾਇਰ ਹੋਇਆ ਇਹਦੇ ਸਮਨ ਚ ਵੀ ਇੱਕ ਮੁਕਦਮਾ 307 ਦੇ ਤਹਿਤ 353 186 ਦੇ ਤਹਿਤ ਆਮ ਸੈਕਟਰ ਦੇ ਤਹਿਤ ਪੁਲਿਸ ਸਟੇਸ਼ਨ ਹਰਿਆਣਾ ਦਰਜ ਕੀਤਾ ਗਿਆ ਕਿਉਂਕਿ ਪੁਲਿਸ ਪਾਰਟੀ ਜਦੋਂ ਆਪਣੀ ਡਿਊ ਕਿਤੇ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ ਵੀ ਇਹਨਾਂ ਨੇ ਜਿਹੜਾ ਹੈਗਾ ਫਾਇਰ ਕੀਤਾ ਉਹਨਾਂ ਨੂੰ ਸੈਲਫ ਡਿਫੈਂਸ ਦਾ ਜਿਹੜਾ ਹੈਗਾ ਇੱਥੇ ਫਾਇਰ ਕਰਕੇ ਉਹਨੂੰ ਕਾਬੂ ਕੀਤਾ ਜਿਹੜਾ ਦੋਸ਼ੀ ਨੂੰ ਕੁਮਾਰ ਹੈਗਾ ਅਨੂਕ ਕੁਮਾਰ ਤੇ ਦੋ ਮੁਕਦਮੇ ਜਿਹੜੇ ਹੈਗੇ ਦਰਜ ਹੈਗੇ ਜਿਹੜਾ ਇੱਕ ਤੋਂ 307 ਵਾਲਾ ਹੈਗਾ ਤੇ ਜਿਹੜਾ ਪਹਿਲਾਂ ਦਰਜ ਹੋਇਆ ਵਾ ਸੀਗਾ ਮੋਡਲ ਟਾਊਨ ਥਾਣੇ 'ਚ ਤੇ ਦੂਜਾ ਜਿਹੜਾ 302 ਵਾਲਾ ਕੇਸ ਹੈਗਾ ਹੁਣ ਇੱਕ ਦਰਜ ਹੋਰ ਅਸੀਂ ਕੀਤਾ ਹੈਗਾ ਅੱਜ ਹਰਿਆਣਾ ਥਾਣੇ ਚ ਧੋਤੀ ਜਾ ਮੁਕਤੀ ਹੋ ਗਿਆ ਰੋਹਿਤ ਕੁਮਾਰ ਤੇ ਵੀ ਦੋ ਕੇਸ ਦਰਜ ਹੋਏ ਇੱਕ ਐਨਡੀਪੀਐਸ ਦਾ ਤੇ ਇੱਕ ਆਜੇ ਦਾ ਮਟਰਾ ਵਾਲਾ ਕੇਸ ਦਰਜ ਹੈ ਕਰਨ ਕੁਮਾਰ ਤੇ ਵੀ ਜਿਹੜਾ ਹੈਗਾ ਇਸ ਕੇਸ ਤੋਂ ਇਲਾਵਾ ਪਹਿਲਾਂ ਇੱਕ ਕੇਸ ਦਰਜ ਸੀਗਾ 307 ਦਾ ਜਿਹੜਾ ਗੋਪੀ ਹੈਗਾ ਉਹਦੇ ਤੇ 7 ਕੇਸ ਦਰਜ ਹੈਗੇ ਹੁਣ ਵਾਲੇ ਕੇਸ ਨੂੰ ਇਨਕਲੂਡ ਕਰਕੇ 6 ਕੇਸ ਪਹਿਲਾਂ ਹੈਗੇ ਜਿੱਤੇ ਛਪਰੀਜਨ ਐਕਟ ਦੇ ਐਨਡੀਪੀਐਸ ਐਕਟ ਦੇ FIRs ਦਰਜ ਹੈ ਤੇ ਇੱਕ 302 307 ਦਾ ਵੀ ਬੋਖਪੁਰ ਥਾਣੇ ਦਾ ਕੇਸ ਹਿੱਤੇ 2018 ਦਾ ਦਰਜ ਹੈ ਉਸ ਤੋਂ ਬਾਅਦ ਮੰਦਿਰ ਜਿਹੜਾ ਹੈਗਾ ਉੱਤੇ ਪ੍ਰिजन ਐਕਟ ਦੇ ਕਾਫੀ ਕੇਸ ਰਜਿਸਟਰ ਹੋਏਗੇ 399 402 ਦੇ ਕੇਸ ਹੈਗੇ ਉੱਤੇ ਐਂਡੀਪੀਐਸ ਐਕਟ ਦੇ ਕਾਫੀ ਕੇਸ ਦਰਜ ਹੈਗੇ ਤੇ ਇਸ ਤੋਂ ਇਲਾਵਾ ਬਾਕੀਆਂ ਬਾਰੇ ਜਿਹੜਾ ਹੈਗਾ ਹੋਰ ਫਰਦਰ ਇਨਵੈਸਟੀਗੇਟ ਸਰ ਜੀ ਕੇ ਤੀਸਰਾ ਤੀਸਰਾ ਦੋਸ਼ੀ ਮਨੀਸ਼ ਕੁਮਾਰ ਹੈ ਉਹ ਵੀ ਇਹ ਗ੍ਰਿਫਤਾਰ ਕਰ ਲਿਆ ਗਿਆ ਜੀ ਹਾਂ ਜੀ ਹਾਂ ਜੀ ਤੀਸਰਾ ਤੇ ਉਹਦੇ ਤੇ ਵੀ ਸਰ ਹੈ ਪਹਿਲਾਂ ਮੁਕਦਮੇ ਦਰਜ गांव बता देते हैं आपको सारा बता देते हैं सबके गांव बता देते हैं किस, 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 भी दे देंगे आपको कोई बात नहीं सर तीसरा पकड़ लिया है ये बात है बता देते हैं होशियारपुर से पकड़ा जी ये तो हरियाणा में जो फायर हुआ है हरियाणा से पकड़ा है ਉਸ ਦੇ ਬਾਅਦ ਮਨੀਸ਼ ਕੁਮਾਰ ਔਰ ਕਰਨ ਤੋਂ ਅਬੀਦੀ ਸੰਪਲੀਅੰਸ ਕਿੰਬਰ ਸੀ ਇਹ ਮਾਪੋ ਬੀਟਰ ਜੀ ਸਰ ਮਨੀਸ਼ ਜਿਹੜਾ ਰਸਤੇ ਕੀਤਾ ਉਹ ਤੋਂ ਵੀ ਪਹਿਲਾਂ ਹੈ ਪਰਚੇ ਦਰਜ ਮੇਨ ਮੁੱਦੇ ਤੇ ਸਰ ਮਨੀਸ਼ ਤੇ ਵੀ ਹੈ ਪਹਿਲਾਂ ਪਰਚੇ ਦਰਜ ਉਹ ਤੀਸਰਾ ਦੋਸ਼ੀ ਹੈ ਜੀ ਮਨੀਸ਼ ਤੇ ਪਹਿਲਾਂ ਜਿਹੜਾ ਕੋਈ ਐਫ ਆਈ ਆਰ ਜਿਹੜਾ ਹੈਗਾ ਏਕ ਮੇਰੇ ਖਿਆਲ ਅ ਦਰਜ ਹੈਗਾ ਮਨੀਸ਼ ਤੇ ਉਹ ਸੀ ਜੀ

ਪੁਲਿਸ ਨੂੰ ਸਫੀਸ਼ੀਐਂਟ ਟਾਈਮ ਦਿੱਤਾ ਜਾ ਸਕੀ ਤੇ ਇਟ ਵਾਸ ਅ ਟਫ ਕੇਸ ਟੂ ਕ੍ਰੈਕ ਐਂਡ ਬਹੁਤ ਹੀ ਮਤਲਬ ਸਾਡੀ 10 ਟੀਮਾਂ ਦਾ ਪਿਛਲੇ 6-7 ਦਿਨ ਤੋਂ ਮਤਲਬ ਆਲਮੋਸਟ ਜਿਹੜਾ ਹੈਗਾ 18 ਘੰਟੇ ਅਸੀਂ ਕੰਮ ਕਰ ਰਹੇ ਹੈਗੇ ਤੇ 10 ਟੀਮਾਂ ਚ ਲਗਭਗ 80 ਤੋਂ 100 ਬੁਲਾਦ ਨੂੰ ਰਾਤ ਦਿਨ ਇਸ ਚੀਜ਼ ਤੇ ਲਗੇ ਹੋਏ ਸੀ ਇਟ ਵਾਸ ਅ ਸੈਂਸੇਸ਼ਨਲ ਕੇਸ ਤੇ ਬਾਈ ਦੀ ਗ੍ਰੇਸ ਆਫ ਗੋਡ ਬਾਈ ਸਪੋਰਟ ਆਫ 올 ਆਰ ਸੀਨੀਅਰਸ ਹੈਡਕ quarters ਤੋਂ ਮਾਜੋ ਬੀਜੀਪੀ ਸਾਹਿਬ ਸਪੈਸ਼ਲ ਡੀਜੀ ਲਾਅ ਨੋਰਮ ਡੀਜੀ ਇੰਟੈਲੀਜੈਂਸ ਡੀਜੀ ਸੀਆਈ ਸਾਈਡ ਇੰਟੈਲੀਜੈਂਸ ਦੀ ਟੀਮ ਸਾਡੇ ਡੀਆਈਜੀ ਸਾਹਿਬ ਸਾਰਿਆਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਸਪੋਰਟ ਕੀਤਾ ਕੋਆਪਰੇਟ ਕੀਤਾ ਗਾਈਡ ਕੀਤਾ ਜਿਹਦੇ ਕਰਕੇ ਤੇ ਸਾਡੀ ਟੀਮ ਦੀ ਇੱਕ ਟੀਮ ਕੋਆਰਡੀਨੇਟਡ ਟੀਮ ਐਫਰਟ ਰਹੀ ਜਿਹੜਾ ਹੈਗਾ ਸਾਡੀ ਟੀਮਸ ਨੇ ਬਹੁਤ ਵਧੀਆ ਸਾਰੇ ਇਹਨਾਂ ਦੇ ਸਾਰੇ ਸਿਹਰਾ ਜਾਂਦਾ ਹੈਗਾ ਜਿਹੜੇ ਸਾਡੇ ਮੁੰਡੇ ਸਾਰੇ ਹੈਗੇ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਜਿਹੜਾ ਹੈਗਾ ਕਿ ਉਹਦੇ ਟਫ ਚੀਜ਼ ਨੂੰ ਕਰੈਕ ਐਂਡ ਫਾਈਨਲੀ ਵੀ ਕੁਡ ਡੂ ਇਟ ਸੋ ਥੈਂਕ ਯੂ ਫਾਰ 올 ਯਰ ਸਪੋਰਟ ਐਂਡ ਸਾਡਾ ਆਈ ਹੈਗਾ ਕਿ ਕੋਈ ਵੀ ਬੰਦਾ ਕ੍ਰਿਮੀਨਲ ਜਿਹੜਾ ਹੈਗਾ ਜੇਕਰ ਇਸ ਤਰੀਕੇ ਦੀ ਐਕਟੀਵਿਟੀ ਕਰੇਗਾ ਤੇ ਫਿਰ ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਕਿਸੇ ਵੀ ਤਰੀਕੇ ਨਾਲ ਹੋ ਸਕਦਾ ਹੈਗਾ ਉਹਨੂੰ ਫੜਨ ਚ ਮੇਰੇ ਦੋ ਦਿਨ ਲੱਗ ਜਾਣ ਪੰਜ ਦਿਨ ਲੱਗ ਜਾਣ ਸੱਤ ਦਿਨ ਲੱਗ ਜਾਣ 10 ਦਿਨ ਲੱਗ ਜਾਣ ਬਟ ਉਹ ਫੜਿਆ ਜਾਏਗਾ ਉਹ ਕੋਈ ਉਹਦਾ ਕੋਈ ਬਚਾਅ ਨਹੀਂ ਹੈਗਾ ਸਿਰਫ ਫੈਮਿਲੀ ਨਾਲ ਹੁਣ ਕੀ ਗੱਲਬਾਤ पोस्टपार्टम ਬਾਰੇ ਜਦੋਂ ਲੱਗਦਾ ਹੈ ਹੁਣ ਤੋਂ ਮੈਨੂੰ ਲੱਗਦਾ ਕੋਈ ਇਸ਼ੂ ਨਹੀਂ ਹੈ ਕਿਉਂਕਿ ਉਹ ਇਨੀਸ਼ially ਤੋਂ ਡਿਮਾਂਡ ਵਾਸ ਟੂ ਅਰਸ 3 ਪੀਪਲ ਬਣਾਏ ਤੇ ਹੁਣ ਹੁਣ ਤੱਕ ਤੋਂ ਅਸੀਂ ਤੋਂ ਇਵਨ 7 ਲੋਕ ਪੜ ਚੁੱਕੇ ਨੇ ਇਸ ਕੇਸ 'ਚ ਤੇ ਪਰਿਵਾਰ ਦਾ ਤਾਂ ਆਈ ਸੀਗਾ ਜੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਮਿਲੇ ਤੇ ਫੜੇ ਜਾਣ ਤੇ ਉਹ ਆਬਸਲੀ ਫੜੇ ਗਏ ਹੈਗੇ ਤਾਂ ਮੈਨੂੰ ਲੱਗਦਾ ਹੁਣ ਪਰਿਵਾਰ ਦੀ ਜਿਹੜੀ ਹੈਗੀ ਉਹ ਇਸ ਚੀਜ਼ ਤੇ ਹੋਏਗੀ ਬਾਕੀ ਵੀ ਇਨਵੈਸਟੀਗੇਸ਼ਨ ਉਸੇ ਕਨਫਰਮ ਕਰਾਂਗੇ ਤੇ 100% ਟਰਾਂਸਪੇਰੈਂਟ ਮੈਨਸ ਫੜੀ ਇਨਵੈਸਟੀਗੇਸ਼ਨ ਕਰੀ ਹੋਤ ਹੈ